ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਧੰਨ ਧੰਨ ਬਾਬਾ ਬਸਾਊ ਜੀ ਪ੍ਰਬੰਧਕ ਕਮੇਟੀ ਪਿੰਡ ਰੂਪੋਵਾਲ ਵੱਲੋਂ ਸਮੂਹ ਗ੍ਰਾਮ ਪੰਚਾਇਤ, NRI ਵੀਰਾਂ, ਸਮੂਹ ਨਗਰ ਨਿਵਾਸੀਆਂ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਪਿੰਡ ਰੂਪੋਵਾਲ ਵਿਖੇ ਧੰਨ ਧੰਨ ਬਾਬਾ ਬਸਾਊ ਜੀ ਨੂੰ ਸਮਰਪਿਤ 164ਵਾਂ ਸਾਲਾਨਾ ਛਿੰਝ ਮੇਲਾ 18 ਤੇ 19 ਸਤੰਬਰ ਨੂੰ ਕਰਵਾਇਆ ਗਿਆ। 18 ਸਤੰਬਰ ਨੂੰ ਅਮਰ ਰੋਜੀ ਦਾ ਖੁੱਲ੍ਹਾ ਅਖਾੜਾ ਲੱਗਾ, ਜਿਸ ਤੋਂ ਬਾਅਦ ਕੁਸ਼ਤੀਆਂ ਕਰਵਾਈਆਂ ਗਈਆਂ। ਉਪਰੰਤ ਰਾਤ ਸਮੇਂ ਧਰਮਵੀਰ ਪਰਦੇਸੀ ਵੱਲੋਂ ਡਰਾਮਾ ਪੇਸ਼ ਕੀਤਾ ਗਿਆ। 19 ਸਤੰਬਰ ਨੂੰ ਗਾਇਕ ਬਾਗੀ ਦਾ ਖੁੱਲ੍ਹਾ ਅਖਾੜਾ ਲੱਗਾ, ਜਿਸ ਤੋਂ ਬਾਅਦ ਨਾਮਵਰ ਭਲਵਾਨਾਂ ਦੀਆਂ ਕੁਸ਼ਤੀਆਂ ਦੇਖਣ ਨੂੰ ਮਿਲੀਆਂ। ਪਟਕੇ ਦੀ ਕੁਸ਼ਤੀ ਦਾ ਮੁਕਾਬਲਾ ਜੱਸਾ ਪੱਟੀ ਅਤੇ ਗਣੇਸ਼ ਵਿਚਕਾਰ ਦੇਖਣ ਨੂੰ ਮਿਲਿਆ, ਜਿਸ ਵਿੱਚ ਜੱਸਾ ਪੱਟੀ ਜੇਤੂ ਰਿਹਾ, ਜਿਸ ਨੇ ਇਸ ਛਿੰਝ ਮੇਲੇ ਦਾ ਪਹਿਲਾ ਇਨਾਮ ਅਲਟੋ ਗੱਡੀ, ਜੋ ਕਿ ਸਰਦਾਰ ਦਰਸ਼ਨ ਸਿੰਘ ਗਰੇਵਾਲ ਵਾਸੀ ਕੈਨੇਡਾ ਦੇ ਪਰਿਵਾਰ ਵੱਲੋਂ ਦਿੱਤੀ ਗਈ, ਤੇ ਕਬਜ਼ਾ ਕੀਤਾ, ਜਦ ਕਿ ਤਿੰਨ ਬੁਲਟ ਮੋਟਰਸਾਈਕਲਾਂ ਦੇ ਇਨਾਮ ਜੋ ਕਿ ਸਰਦਾਰ ਸੁਖਵਿੰਦਰ ਸਿੰਘ ਭੋਗਲ ਵਾਸੀ ਯੂਕੇ, ਸਰਦਾਰ ਅਰਵਿੰਦਰ ਸਿੰਘ ਵਾਸੀ ਕੈਨੇਡਾ ਤੇ ਉਹਨਾਂ ਦੇ ਪਰਿਵਾਰ ਵੱਲੋਂ, ਸਰਦਾਰ ਗੁਰਪ੍ਰੀਤ ਸਿੰਘ ਢੇਸੀ ਪੁੱਤਰ ਸਰਦਾਰ ਮਨਜੀਤ ਸਿੰਘ ਢੇਸੀ ਵਾਸੀ ਕੈਨੇਡਾ ਦੇ ਪਰਿਵਾਰ ਵੱਲੋਂ ਦਿੱਤੇ ਗਏ। ਉਹਨਾਂ ਦੱਸਿਆ ਕਿ ਇਸ ਤੋਂ ਇਲਾਵਾ ਵੀ ਭਲਵਾਨਾਂ ਨੂੰ ਦਿਲ ਖਿੱਚਵੇਂ ਇਨਾਮ ਦਿੱਤੇ ਗਏ ਹਨ। 19 ਸਤੰਬਰ ਰਾਤ ਮਨਜਿੰਦਰ ਸਿੰਘ ਛਿੰਦਾ ਬਾਈ ਵਾਰਸ ਵਿਰਸੇ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਮੌਕੇ ਕਮੇਟੀ ਦੇ ਪ੍ਰਧਾਨ ਸਰਪੰਚ ਸੁਰਿੰਦਰ ਸਿੰਘ ਸਰਾਣਾ, ਕੈਸ਼ੀਅਰ ਹਰਮੇਲ ਸਿੰਘ, ਗੁਰਦੀਪ ਸਿੰਘ, ਜਨਰਲ ਸਕੱਤਰ ਮਾਸਟਰ ਜਗਦੀਸ਼ ਮਹਿਮੀ, ਜੱਸਾ ਸਿੰਘ ਭੋਗਲ, ਦਲਜੀਤ ਸਿੰਘ ਢੇਸੀ ਸਾਬਕਾ ਸਰਪੰਚ, ਮਨਵੀਰ ਸਿੰਘ ਭੋਗਲ, ਜਸਵੰਤ ਸਿੰਘ ਸਰਾਣਾ, ਮਹਿੰਦਰ ਸਿੰਘ ਸਰਾਣਾ, ਸਤਨਾਮ ਸਿੰਘ ਭੋਗਲ, ਕੁਲਵੰਤ ਸਿੰਘ ਢੇਸੀ, ਮੋਹਨ ਸਿੰਘ ਢੇਸੀ, ਅਜਮੇਰ ਸਿੰਘ, ਗੁਰਪ੍ਰੀਤ ਸਿੰਘ ਢੇਸੀ, ਹਰਮੇਸ਼ ਮਹਿਮੀ, ਮਨੀਸ਼ ਮਹਿਮੀ, ਬਲਵਿੰਦਰ ਸਿੰਘ, ਗੁਰਵਿੰਦਰ ਸਿੰਘ ਪੰਚ, ਭਾਗਰਾਮ ਪੰਚ, ਪਿਆਰਾ ਸਿੰਘ ਪੰਚ, ਰਾਜਵਿੰਦਰ ਕੌਰ ਪੰਚ, ਰੇਸ਼ਮ ਕੌਰ ਪੰਚ, ਦਵਿੰਦਰ ਸਿੰਘ, ਜਸਪਾਲ ਸਿੰਘ, ਬਲਿਹਾਰ ਰਾਮ, ਪਰਮਜੀਤ ਰਾਮ, ਕੁਲਵਿੰਦਰ ਸਿੰਘ, ਜਸਵੰਤ ਸਿੰਘ, ਸੋਹਣ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਇਹ ਮੇਲਾ ਸਾਰੇ ਰੂਪੋਵਾਲ ਦੀ ਗ੍ਰਾਮ ਪੰਚਾਇਤ ਅਤੇ ਬਾਬਾ ਸਾਹਿਬ ਦੀ ਜਿਹੜੀ ਕਮੇਟੀ ਆ, ਉਹਦੇ ਸਹਿਯੋਗ ਨਾਲ ਕਰਾਇਆ ਜਾਂਦਾ, NRI ਵੀਰਾਂ ਦੇ ਸਹਿਯੋਗ ਨਾਲ ਕਰਾਇਆ ਜਾਂਦਾ। ਇਸ ਵਿੱਚ ਆਲਮੋਸਟ ਸਾਰੇ ਪੰਜਾਬ ਤੋਂ, ਨਾਰਥ ਇੰਡੀਆ ਤੋਂ, ਕਹਿ ਲਓ ਕਿ ਅੰਦਾਜ਼ਨ 500 ਤੋਂ ਵੱਧ ਪਹਿਲਵਾਨ ਜਿਹੜੇ ਹਿੱਸਾ ਲੈਂਦੇ ਆ। ਜਿਸ ਵਿੱਚ ਐਤਕੀਂ ਜਿਹੜੀਆਂ ਕੁਸ਼ਤੀਆਂ ਸੀਗੀਆਂ, ਉਹਦੇ ਵਿੱਚ ਸੀਗਾ ਪਹਿਲੇ ਨੰਬਰ 'ਤੇ ਆਲਟੋ, ਜਿਸ ਵਿੱਚ ਜੱਸਾ ਪੱਟੀ ਪਟਕਾ ਲੈ ਗਿਆ। ਜੱਸਾ ਪੱਟੀ ਦੇ ਨਾਲ ਸੀ ਘੁਲਣੇ ਵਾਲਾ ਗਣੇਸ਼ ਜਗਤਾਰ ਅਤੇ ਮਹਾਰਾਸ਼ਟਰ ਤੋਂ। ਉਸ ਤੋਂ ਬਾਅਦ ਜਿਹੜੀਆਂ ਬਾਕੀ ਕੁਸ਼ਤੀਆਂ ਹੋਈਆਂ, ਤਿੰਨ ਕੁਸ਼ਤੀਆਂ ਸੀ ਬੁਲਟ ਮੋਟਰਸਾਈਕਲ 'ਤੇ, ਦੋ ਕੁਸ਼ਤੀਆਂ, ਇੱਕ ਕੁਸ਼ਤੀ ਸਪਾਰਟਨ ਮੋਟਰਸਾਈਕਲ 'ਤੇ, ਬਾਕੀ ਕੁਸ਼ਤੀਆਂ ਸੀ 51,000 ਦੀ, 31,000 ਦੀ, 41,000 ਦੀ, 11,000 ਦੀ ਅਤੇ ਲੱਖ ਦੀ, 2 ਲੱਖ ਦੀ। ਇਸ ਵਿੱਚ ਪਾ ਕੇ ਯਾਨੀ ਕਿ ਮੇਰੇ ਹਿਸਾਬ ਨਾਲ ਇਸ ਮੇਲੇ ਦੇ ਉੱਤੇ ਕੋਈ ਆਲਮੋਸਟ ਕਹਿ ਲਓ ਵੀ ਕੋਈ 40 ਤੋਂ 45 ਲੱਖ ਰੁਪਏ ਖਰਚਾ ਜਿਹੜਾ ਹੁੰਦਾ ਆ। ਅਤੇ ਨਾਲੇ ਇੱਥੇ ਰੰਗਾ ਰੰਗ ਪ੍ਰੋਗਰਾਮ ਚੱਲਦਾ ਆ। ਪਹਿਲਾਂ ਅਖੰਡ ਪਾਠਾਂ ਦੀ ਲੜੀ ਹੁੰਦੀ ਆ 3 ਦਿਨ, ਉਸ ਵਿੱਚ ਸਾਰੇ ਪਿੰਡ ਨੂੰ ਲੰਗਰ ਅਤੁੱਟ ਵਰਤਦਾ ਆ, ਜਿਹੜਾ ਮਰਜ਼ੀ ਆ ਕੇ ਛਕੇ। ਛਿੰਝ ਤੱਕ ਅੱਜ ਵੀ ਲੰਗਰ ਫ੍ਰੀ ਸੀ ਸਾਰੇ, ਉਸ ਤੋਂ ਪਹਿਲੇ ਦਿਨ ਤੋਂ ਹੁਣ ਤੱਕ। ਜੇ ਕਿਸੇ ਨੇ ਲੰਗਰ ਛਕਣਾ, ਬਿਲਕੁਲ ਫ੍ਰੀ ਸੀ। ਸਾਰੀ ਸੰਗਤ ਦੀ ਸੇਵਾ ਕੀਤੀ ਜਾਂਦੀ ਹੈ, ਜਿੱਦਾਂ ਮਰਜ਼ੀ ਸੌਵੋ, ਬੈਠੋ, ਇਹ ਨਹੀਂ ਵੀ ਤੁਸੀਂ ਭੁੱਖੇ ਜਾਓਗੇ ਤਾਂ ਭੁੱਖੇ ਜਾਓਗੇ। ਇਸ ਕਰਕੇ ਅਸੀਂ ਅਗਾਂਹ ਵਾਸਤੇ ਵੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਸਾਡੇ ਨਗਰ ਦੇ ਵਿੱਚ ਜਦੋਂ ਅਗਲੇ ਸਾਲ ਛਿੰਝ ਆਉਣੀ ਆ, ਉਦੋਂ ਤੁਸੀਂ ਜ਼ਰੂਰ ਆਉਣ ਦੀ ਕਿਰਪਾਲਤਾ ਕਰਨੀ। ਅਤੇ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ, ਅਗਲੇ ਸਾਲ ਸਾਡੇ ਨਗਰ ਵੱਲੋਂ ਥਾਰ ਗੱਡੀ ਜਿਹੜੀ ਆ, ਉਹ ਦੇਣੀ ਆ ਪਹਿਲੇ ਨੰਬਰ ਦੇ ਇਨਾਮ 'ਤੇ। ਇਸ ਕਰਕੇ ਮੈਨੂੰ ਲੱਗਦਾ ਵੀ ਅਗਲੇ ਸਾਲ ਇੱਦੋਂ ਵੀ ਕਾਟੇ ਦੀ ਕੁਸ਼ਤੀ ਹੋਊਗੀ। ਜਿਸ ਤਰ੍ਹਾਂ ਐਤਕੀ ਵੀ ਕੁਸ਼ਤੀ ਜਿਹੜੀ ਹੋਈ ਆ, ਜੱਸੇ ਪੱਟੀ ਨੇ ਆਰ ਪਾਰ ਦੀ ਕੁਸ਼ਤੀ ਕੀਤੀ ਸਾਰੇ ਸਾਹਮਣੇ, ਜੋ ਕਿ ਦੇਖਣ ਦਾ ਨਜ਼ਾਰਾ ਆਇਆ ਔਰ ਬਹੁਤ ਦਿਲ ਖੁਸ਼ ਆ ਵੀ ਆਰ ਪਾਰ ਦੀ ਕੁਸ਼ਤੀ ਹੋਈ। ਵਾਹਿਗੁਰੂ ਜੀ ਕੀ ਫਤਿਹ।
ਸਰ, ਪਹਿਲਾ ਇਨਾਮ ਦੇਣ ਲਈ ਕਿੰਨੇ ਕੁ ਸਾਲ ਇੰਤਜ਼ਾਰ ਕਰਨਾ ਪੈਂਦਾ?
ਸਾਡੇ ਇਹ ਦੇਖੋ ਜੀ, ਇਹ ਲਾਈਨਾਂ ਲੱਗੀਆਂ। ਇਸ ਵੇਲੇ ਸਾਡੇ ਕੋਲ ਪਿੰਡ 2032 ਤੱਕ ਗੱਡੀਆਂ ਬੁੱਕ ਆ। ਔਰ ਇਹ ਨਹੀਂ ਪਤਾ ਕੱਲ੍ਹ ਨੂੰ ਦੋ ਬੰਦੇ ਹੋਰ ਆ ਕੇ ਕਹਿ ਜਾਣ, ਜਿਹੜਾ ਬੰਦਾ ਕਹੂਗਾ ਵੀ ਮੈਂ ਗੱਡੀ ਚੜ੍ਹਾਉਣੀ ਆ, ਉਹਦਾ ਪਹਿਲਾ ਨੰਬਰ ਤਾਂ ਜਿੱਦਾਂ ਫਸਟ ਕਮ ਫਸਟ ਸਰਵ ਵਾਲੀ ਗੱਲ ਆ, ਜਿਹੜਾ ਪਹਿਲਾਂ ਆਉਂਦਾ ਉਹਦਾ ਪਹਿਲਾ ਨਾਂ, ਇਹ ਚੱਕਰ ਆ। ਅਤੇ ਜਿਹੜੇ ਮੋਟਰਸਾਈਕਲ ਆ, ਕਈ ਵਾਰੀ ਪੰਜ ਹੋ ਜਾਂਦੇ ਆ, ਕਈ ਵਾਰੀ ਸੱਤ ਹੋ ਜਾਂਦੇ ਆ, ਕਈ ਵਾਰੀ ਤਿੰਨ ਹੋ ਜਾਂਦੇ, ਯਾਨੀ ਕਿ ਅੰਦਾਜ਼ਾ ਹੀ ਹੈ ਨਹੀਂ ਗਾ।
ਖਰਚੇ ਦਾ। ਅਤੇ ਹੁਣ ਦੇਖੋ ਤਾਂ ਐਸਾ ਜਿਹੜੇ ਮੋਟਰਸਾਈਕਲ ਦਿੱਤੇ ਆ, ਉਹ 2.5-2.5 ਲੱਖ ਰੁਪਏ ਦਾ ਮੋਟਰਸਾਈਕਲ ਵਧੀਆ ਤੋਂ ਵਧੀਆ, ਜਦੋਂ ਉਹ ਇੱਦਾਂ ਹੁੰਦਾ ਵੀ ਜਿੱਦਾਂ ਬਾਬੇ ਵਿਸਾਹੂ ਨੇ ਆਪ ਉਹਦੇ ਉੱਤੇ ਚੜ੍ਹਨਾ ਆ, ਉਸ ਹਿਸਾਬ ਨਾਲ ਇਨਾਮ ਦਿੱਤਾ ਜਾਂਦਾ ਸੀ। ਅਸੀਂ ਭਲਵਾਨ ਥੋੜ੍ਹਾ ਦੇਖ ਕੇ ਦਿੰਦੇ ਹਾਂ, ਅਸੀਂ ਤਾਂ ਆਪਣੇ ਬਾਬੇ ਰਹਿਬਰ ਨੂੰ ਮੰਨ ਕੇ ਹੈ ਨਾ ਉਹਨੂੰ ਦੇਈਦਾ ਆ ਅਤੇ ਉਹਦੀ ਮਿਹਰ ਹੁੰਦੀ ਆ ਪਹਿਲਵਾਨਾਂ ਦੇ ਉੱਤੇ। ਅਤੇ ਇਹ ਹੁੰਦਾ ਤਾਂ ਆ ਵੀ ਜਿਹੜੇ ਪਹਿਲਵਾਨ ਆ, ਸਾਡੇ ਨਿਆਣੇ ਜਿਹੜੇ ਆ ਪਹਿਲਵਾਨ ਬਣਨ, ਨਸ਼ਿਆਂ ਤੋਂ ਮੁਕਤ ਹੋਣ, ਚੰਗਾ ਸਮਾਜ ਸਿਰਜਿਆ ਜਾਵੇ। ਕੋਸ਼ਿਸ਼ ਤਾਂ ਇਹੀ ਆ, ਹੋਰ ਤਾਂ ਵਾਹਿਗੁਰੂ ਦੀਆਂ ਵਾਹਿਗੁਰੂ ਜਾਣੇ।